ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ maan ਛੇ ਸੌ ਨੱਬੇ YouTube channel ਤੇ। ਤੇ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਗੁਰਦਾਸਪੁਰ ਦੇ ਪਿੰਡ ਸਰਸਪੁਰ ਦੇ ਵਿੱਚ। ਤੇ ਦੋਸਤੋ, ਬਹੁਤ ਦੁੱਖ ਵਾਲੀ ਗੱਲ ਹੈ ਕਿ ਇੱਕ ਛੋਟੀ ਜੀ ਬੱਚੀ ਹੈ, ਉਹਨਾਂ ਨੂੰ ਕਿਸੇ ਐਸੀ ਗੰਭੀਰ ਬਿਮਾਰੀ ਨੇ ਜਕੜਿਆ ਹੋਇਆ ਵਾ ਕਿ ਜਿਹੜਾ ਉਹਨਾਂ ਕੋਈ ਇਲਾਜ ਕਰਾਉਣ ਜੋਗੇ ਵੀ ਪੈਸੇ ਨਹੀਂ ਗੇ ਹੈਗੇ। ਤੇ ਆਪਾਂ ਉਹਨਾਂ ਦੇ ਮਦਰ ਦੇ ਨਾਲ ਕਰਦੇ ਹਾਂ ਗੱਲਬਾਤ। ਹਾਂਜੀ, ਕੀ ਗੱਲ ਹੋਈ ਜੇ ਗੁੜੀਆ ਨੂੰ?
ਭਾਜੀ ਇਹਨੂੰ ਸ਼ੂਗਰ।
ਅੱਛਾ ਜੀ, ਤੇ ਇਹ ਸ਼ੂਗਰ ਦੇ ਨਾਲ ਹੀ ਮਤਲਬ ਇੰਨੇ ਵੀਕ ਹੋ ਗਏ ਆ?
ਹਾਂਜੀ।
ਅੱਛਾ ਅੱਛਾ, ਕੋਈ ਹੋਰ ਵੀ ਮਤਲਬ ਕਿ ਪ੍ਰੋਬਲਮ ਹੈ ਕਿ ਜਾਂ ਇਕੱਲੀ ਸ਼ੂਗਰ ਹੀ ਹੈ?
ਸ਼ੂਗਰ ਹੀ ਹੈ ਇਕੱਲੀ।
ਠੀਕ ਠੀਕ ਜੀ। ਸ਼ੂਗਰ ਇਹਨਾਂ ਨੂੰ ਕਿੰਨੇ ਟਾਈਮ ਤੋਂ ਆ?
ਸ਼ੂਗਰ ਨੂੰ ਹੋ ਗਏ ਆ ਤਿੰਨ ਸਾਲ ਪਰ।
ਅੱਛਾ ਅੱਛਾ, ਤੇ ਪੜ੍ਹਦੇ ਨੇ?
ਹਾਂਜੀ। ਹਾਂਜੀ, ਅੱਠਵੀਂ ਚ।
ਅੱਠਵੀਂ ਚ ਪੜ੍ਹਦੇ ਆ। ਮਤਲਬ ਹੁਣ ਜਾਂਦੇ ਆ ਸਕੂਲ ਇਸ ਟਾਈਮ?
ਨਾ, ਜਾ ਨਹੀਂ ਸਕਦੀ ਸਕੂਲੇ।
ਅੱਛਾ ਜੀ, ਤੇ ਇਹਨਾਂ ਦਾ ਇਲਾਜ ਲੂਜ ਕਰਾਇਆ ਸੀ ਕਿਤੋਂ ਤੁਸੀਂ?
ਇਲਾਜ ਉਹ ਅੰਮ੍ਰਿਤਸਰ ਹੀ ਕਰਾਇਆ ਹੈ।
ਅੱਛਾ ਜੀ, ਕੀ ਕਹਿੰਦੇ ਫਿਰ ਡਾਕਟਰ?
ਡਾਕਟਰ ਨੇ ਉਹ ਕਿਹਾ ਵੀ ਇਹਨੂੰ ਸ਼ੂਗਰ ਹੀ ਹੈ।
ਹਾਂਜੀ।
ਹੋਰ ਕੋਈ ਇਲਾਜ ਨਹੀਂ ਦੱਸਿਆ ਦਾ ਵੀ ਆਹ ਬਿਮਾਰੀ ਹੈ ਤੇ ਉਹ।
ਤੇ ਇਹਨਾਂ ਦਾ ਮਤਲਬ ਕਿ ਡੈਡੀ ਜਿਹੜੇ ਉਹ ਕੀ ਕੰਮ ਕਰਦੇ ਆ?
ਉਹ ਦਿਹਾੜੀ ਧੱਪਾ ਹੀ ਕਰਦੇ ਨੇ।
ਅੱਛਾ ਅੱਛਾ।
ਉਹਦੇ ਨਾਲ ਆਪਾਂ ਘਰ ਦਾ ਗੁਜ਼ਾਰਾ ਕਰਨੇ ਆ।
ਹਾਂਜੀ।
ਹਾਂਜੀ।
ਤੇ ਇਹਨਾਂ ਦੀ ਜਿਹੜੀ ਇਹ ਫਿਰ ਅਹ, ਸੇ- ਸਿਹਤ ਜਿਹੜੀ ਹੈ ਇਹ ਸ਼ੂਗਰ ਨਾਲ ਹੀ ਡਾਊਨ ਹੋ ਗਈ?
ਹਾਂਜੀ, ਸ਼ੂਗਰ ਨਾਲ ਹੀ ਹੋ ਗਈ ਡਾਊਨ।
ਪਹਿਲਾਂ ਵਧੀਆ ਸੀਗੇ?
ਪਹਿਲਾਂ ਬਹੁਤ ਵਧੀਆ ਸੀ।
ਇਹ ਸਿਹਤ ਜਿਹੜੀ ਜਦੋਂ ਡਾਊਨ ਹੋਈ ਆ, ਉਦੋਂ ਤੁਹਾਨੂੰ ਕਦੋਂ ਪਤਾ ਲੱਗਾ ਕਿ ਇਹਨਾਂ ਨੂੰ ਇਹ ਪ੍ਰੋਬਲਮ ਆ ਗਈ ਆ? ਪਹਿਲਾਂ ਕਦੀ ਨਹੀਂ ਤੁਹਾਨੂੰ ਪਤਾ ਲੱਗਾ ਜਾਂ?
ਹੂੰ। ਪਹਿਲਾਂ ਤਾਂ ਹੋਈ ਨਹੀਂ ਇਦਾਂ ਦੀ।
ਹਾਂਜੀ।
ਬੜੀ ਸੋਹਣੀ ਸੀ।
ਹੂੰ।
ਇਹ ਜਾਂ ਇੱਕਦਮ ਤੇ ਜ਼ਿਆਦਾ ਹੋ ਗਈ, ਉਦੋਂ ਹੀ ਆਪਾਂ ਖੜਿਆ ਇਹਨੂੰ।
ਹੂੰ। ਠੀਕ ਠੀਕ ਜੀ।
ਹਾਂਜੀ।
ਕਿੰਨੀ ਰਹਿੰਦੀ ਹੈ ਸ਼ੂਗਰ ਇਹਨਾਂ ਨੂੰ?
ਇਹਨਾਂ ਨੂੰ ਪੰਜ ਸੌ ਤੋਂ ਘੱਟ ਨਹੀਂ ਹੁੰਦੀ।
ਅੱਛਾ, ਤਾਂ ਹੀ ਹਾਈ ਰਹਿੰਦੀ ਹੈ, ਪੰਜ ਸੌ ਤੋਂ ਤਾਂ ਹੀ ਰਹਿੰਦੀ ਹੈ।
ਹਾਂਜੀ। ਇਹਦੇ ਭਾਜੀ ਇਹ ਧੌਣ ਤੇ ਵੀ ਫਲੂ ਆਏ ਤੇ ਸਿਰ ਤੇ ਵੀ ਇਹਦੇ ਪਾਣੀ ਬਣ ਗਿਆ ਤੇ ਉਹਨਾਂ ਨੇ ਆਪਰੇਸ਼ਨ ਦੱਸਿਆ ਵਾ। ਉਹ ਜ਼ਖਮ ਹੋ ਗਿਆ ਜੀ, ਹਾਂਜੀ।
ਕੀ ਧੌਣ ਦੇ ਵਿੱਚ ਜ਼ਖਮ ਹੀ ਗਾ? ਅੱਛਾ।
ਮਤਲਬ ਫਲੂਏ ਵਾਂਗੂ ਫਲੂਆ ਹੀ ਬਣਿਆ ਸੀ।
ਹੂੰ ਹੂੰ।
ਤੇ ਉਹ ਆਪਣੇ ਆਪ ਵਗ ਗਿਆ, ਹਜੇ ਵੀ ਰੇਸਾ ਨਿਕਲਦਾ ਆਇਆ ਬਾਹਰ।
ਅੱਛਾ, ਉਹਦੇ ਨਾਲ ਕੋਈ ਸਿਰ ਨੂੰ ਪ੍ਰੋਬਲਮ ਪੈਂਦੀ ਹੋਣੀ ਹੈ?
ਹਾਂਜੀ। ਸਿਰ ਨੂੰ ਆਂਦੀ ਹੁੰਦੀ ਦਰਦ।
ਅੱਛਾ ਅੱਛਾ।
ਹਾਂਜੀ।
ਠੀਕ ਠੀਕ ਜੀ।
ਆ ਫੋੜੇ ਨਾਲ ਇਹਦੇ ਸਿਰ ਤੇ ਵੀ ਪਾਣੀ ਭਰ ਗਿਆ ਭਾਜੀ, ਤੇ ਡਾਕਟਰਾਂ ਨੇ ਸਾਡੇ ਕੋਲ ਬੜੇ ਪੈਸੇ ਮੰਗੇ ਤੇ ਸਾਡੇ ਕੋਲ ਪੈਸੇ ਹੈ ਨਹੀਂ ਇੰਨੇ ਦੇਣ ਨੂੰ।
ਠੀਕ ਜੀ। ਤੇ ਬਾਕੀ ਉਸ ਤੋਂ ਬਾਅਦ ਚ ਫਿਰ ਅਹ, ਹੁਣ ਕਿੱਦਾਂ ਵਾ ਇਹਨਾਂ ਦੇ, ਥੋੜਾ ਬਹੁਤਾ ਫਰਕ ਲੱਗਾ ਵਾ ਕਿ ਜਾਂ ਆਪਰੇਟ ਨਾਲ ਹੀ ਉਹ ਕਹਿੰਦੇ ਠੀਕ ਹੋਊਗਾ?
ਨਾ, ਫਰਕ ਹਜੇ ਲੱਗਾ ਨਹੀਂ ਆਂਦੀ, ਹਜੇ
ਚਲੋ,
ਇਲਾਜ ਕਰਾਉਣਾ ਪੈਣਾ, ਏਦਾਂ ਨਹੀਂ।
ਤੁਸੀਂ ਹੁਣ ਮਤਲਬ ਕੀ ਮੰਗ ਕਰਨਾ ਚਾਹੁੰਦੇ ਹੋ ਆਡੀਅੰਸ ਨੂੰ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਆਡੀਅੰਸ ਨੂੰ?
ਇਹ ਸਾਡੀ ਮਦਦ ਕਰਨੀ ਚਾਹੀਦੀ।
ਆ ਜਿਹੜਾ ਇਹਨਾਂ ਦੇ ਹੱਥ ਤੇ ਆ, ਇਹ ਜ਼ਖਮ ਜ਼ੁਖਮ ਹੋਇਆ, ਇਹ ਸ਼ੂਗਰ ਨਹੀਂ ਹੋਇਆ ਸੀ?
ਹਾਂਜੀ, ਸ਼ੂਗਰ ਨਹੀਂ।
ਅੱਛਾ ਅੱਛਾ।
ਮੈਂ ਵੀ ਮਾੜਾ ਮੋਟਾ ਕੰਮ ਕਰਨੀ ਆ ਤੇ ਮੇਰਾ ਘਰ ਵਾਲਾ ਵੀ ਦਿਹਾੜੀ ਦੱਪਾ ਲਾਉਂਦਾ ਆ ਤੇ ਮਾਂ ਸਾਡੇ ਘਰ ਦਾ ਗੁਜ਼ਾਰਾ ਚੱਲਦਾ ਹੈ।
ਹੂੰ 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 ਤੇ ਮਤਲਬ ਅਹ, ਕਿੰਨੇ ਬੱਚੇ ਨੇ ਤੁਹਾਡੇ?
ਮੇਰੇ ਤਿੰਨ, ਇੱਕ ਕੁੜੀ ਵਿਆਹੀ ਆ ਤੇ ਇੱਕ ਮੁੰਡਾ ਛੋਟਾ, ਉਹ ਹੈਗਾ ਵਾ ਪੰਦਰਾਂ ਕੁ ਸਾਲਾਂ ਦਾ।
ਤਿੰਨ ਬੱਚੇ ਨੇ। ਉਹ ਕਿੰਨੇ ਚਿਰ ਦਾ ਜੀ? ਪੰਦਰਾਂ ਸਾਲਾਂ ਦਾ। ਉਹ ਵੀ ਪੜ੍ਹਦਾ ਹੈ?
ਹਾਂਜੀ।
ਅੱਛਾ ਅੱਛਾ। ਤੇ ਉਹ ਕਿ ਜਿੱਦਾਂ ਇਹਨਾਂ ਦੇ ਤੁਸੀਂ ਦੱਸਿਆ ਕਿ ਮਤਲਬ ਇੰਨੇ ਜਿਹੜੇ ਆ ਟ੍ਰੀਟਮੈਂਟ ਲਈ ਸਾਡੇ ਕੋਲ ਪੈਸੇ ਨਹੀਂ ਹੈਗੇ ਹਨਾ।
ਨਹੀਂ, ਇਹੋ ਕਹਿਣਾ ਚਾਹੁੰਦੇ ਆ ਕਿ ਮੇਰੀ ਬੱਚੀ ਦੀ ਮਦਦ ਹੈਲਪ ਹੋਣੀ ਚਾਹੀਦੀ।
ਹਾਂਜੀ ਦੋਸਤੋ, ਜਿਵੇਂ ਕਿ ਇਹਨਾਂ ਨੇ ਦੱਸਿਆ ਹੀ ਆ, ਉਹਨਾਂ ਦੀ ਮਤਲਬ ਬੇਟੀ ਆ, ਉਹਨਾਂ ਦੇ ਮਦਰ ਨੇ, ਕਿ ਘਰੋਂ ਵੀ ਅਸੀਂ ਬਹੁਤ ਗਰੀਬ ਆ ਤੇ ਸਾਡੇ ਜਿੰਨੇ ਕੁ ਪੈਸੇ ਮਤਲਬ ਸਾਡਾ ਹਸਬੈਂਡ ਕਮਾਉਂਦਾ ਆ, ਉਹਨਾਂ ਕੁ ਸਾਡਾ ਘਰ ਦਾ ਹੀ ਮਸਾਂ ਗੁਜ਼ਾਰਾ ਚੱਲਦਾ ਆ। ਤੇ ਜਿੰਨੀ ਵੀ ਹੋ ਸਕੇ ਐਨ ਆਰ ਆਈ ਵੀਰਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਆ ਤੇ ਹੋਰ ਵੀਰਾਂ ਭਰਾਵਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਆ ਕਿ ਇਸ ਗਰੀਬ ਪਰਿਵਾਰ ਦੀ ਹੈਲਪ ਜਿਹੜੀ ਕੀਤੀ ਜਾਵੇ ਤਾਂ ਕਿ ਇਹ ਆਪਣੇ ਬੱਚੇ ਦਾ ਟ੍ਰੀਟਮੈਂਟ ਕਰਾ ਸਕਣ। ਤੇ ਡਾਕਟਰਾਂ ਨੇ ਵੀ ਕਹਿੰਦੇ ਕਿ ਬਹੁਤ ਜਿਹੜੇ ਆਪਰੇਸ਼ਨ ਦੇ ਵੀ ਪੈਸੇ ਮੰਗੇ ਨੇ ਇਹਨਾਂ ਦੇ। ਜਿੱਦਾਂ ਦੱਸਿਆ ਉਹਨਾਂ ਦੀ ਮਦਰ ਨੇ ਕਿ ਇਹਨਾਂ ਦੇ ਜਿਹੜੇ ਸਿਰ ਦੇ ਵਿੱਚ ਜ਼ਖਮ ਹੋ ਗਿਆ ਸੀਗਾ, ਉਹਦੇ ਨਾਲ ਇਹਨਾਂ ਦੇ ਸਿਰ ਦੇ ਵਿੱਚ ਵੀ ਪਾਣੀ ਭਰ ਚੁੱਕਿਆ ਸੀਗਾ। ਤੇ ਅਸੀਂ ਇਹੀ ਕਹਿੰਦੇ ਆ ਕਿ ਹੱਥ ਜੋੜ ਕੇ ਰਿਕਵੈਸਟ ਕਰਦੇ ਆ ਕਿ ਬਹੁਤ ਦੁੱਖ ਲੱਗਾ ਸੁਣ ਕੇ ਇਸ ਗੱਲ ਦਾ। ਤੇ ਦੋਸਤੋ, ਜਿੰਨਾ ਵੀ ਹੋ ਸਕੇ ਥੋੜੀ ਤੋਂ ਥੋੜੀ ਮਦਦ ਜਿਹੜੀ ਆ ਕਰੋ ਤਾਂ ਕਿ ਇਹ ਬੱਚਾ ਆਪਣੀ ਇਲਾਜ ਜਿਹੜਾ ਕਰਵਾ ਸਕੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਹੋਰਾਂ ਤੋਂ ਵੀ ਵੀਡੀਓ ਜਿਹੜੀ ਸਾਡੀ ਪਹੁੰਚੇ। ਦੁਨੀਆ ਦੇ ਵਿੱਚ ਬਹੁਤ ਦਿਆਲੂ ਲੋਕ ਵੀ ਨੇ ਜਿਹੜੇ ਕਿ ਹੈਲਪ ਕਰ ਸਕਦੇ ਨੇ ਔਰ ਕਰਦੇ ਵੀ ਨੇ, ਤੇ ਇਸ ਕਰਕੇ ਇਸ ਬੱਚੀ ਦੀ ਵੀ ਹੈਲਪ ਜਿਹੜੀ ਆ ਕੀਤੀ ਜਾਵੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।